ਕੀਮਾ ਰਾਂਝੇ ਦਾ ਭਤੀਜਾ, ਗੜ੍ਹ ਮੁਗਲਾਣੇ ਦੇ ਸਰਦਾਰ ਰਾਏ ਮੁਬਾਰਕ ਦੀ ਲੜਕੀ ਮਲਕੀ ਦੇ ਨਾਲ ਵਿਆਹਿਆ ਗਿਆ। ਨਿੱਕਿਆਂ ਨਿੱਕਿਆਂ ਦਾ ਵਿਆਹ ਹੋ ਗਿਆ ਦੋਹਾਂ ਦੇ। ਜਵਾਨੀ, ਹੁਸਨ ਜਵਾਨੀ ਦੀ ਚਰਚਾ ਘਰ ਘਰ, ਗਲੀ ਗਲੀ, ਮਹੱਲੇ ਮਹੱਲੇ ਹੋਣ ਲੱਗੀ। ਮਲਕੀ ਦੀਆਂ ਸਹੇਲੀਆਂ ਮਲਕੀ ਨੂੰ ਆਖਦੀਆਂ, ਅੜੀਏ ਮਲਕੀਏ, ਤੇਰਾ ਕੀਮਾ ਆਹ ਅਸੀਂ ਕੋਰਿਆਂ ਤੇ ਬੈਠਾ ਵੇਖਿਆ ਸੀ ਗੱਭਰੂ ਹੋ ਕੇ, ਹੁਣ ਤਾਂ ਹੋਰ ਵੀ ਸੋਹਣਾ ਲੱਗਦਾ ਹੋਣਾ, ਬੜਾ ਸੋਹਣਾ ਸੀ। ਉਧਰੋਂ ਵਿਚੋਲਣ ਕੀਮੇ ਨੂੰ ਆਖਿਆ ਕਰੇ, ਅੜਿਆ ਕੀਮਿਆ, ਤੇਰੀ ਮਲਕੀ ਹਜ਼ਾਰਾਂ ਨਹੀਂ ਬਲਕਿ ਲੱਖਾਂ ਚੋਂ ਇੱਕ ਹੈ, ਦੇਣਾ ਸਾਰ ਇਨਸਾਨ ਤਾਂ ਕੀ ਪਰਿੰਦੇ ਵੀ ਗਸ਼ ਖਾ ਕੇ ਡਿੱਗ ਪੈਂਦੇ ਨੇ, ਸਬੱਬੀ ਮੇਲੇ ਹੁੰਦੇ ਨੇ। ਕੀਮਾ ਇੱਕ ਵਾਰ ਗੜ੍ਹ ਮੁਗਲਾਣੇ ਨੂੰ ਜਾ ਰਿਹਾ, ਖੂਹ ਦੇ ਵਿੱਚ ਇੱਕ ਖੂਹ ਦੇ ਉੱਤੇ ਰਸਤੇ ਵਿੱਚ ਕੁਝ ਕੁੜੀਆਂ ਪਾਣੀ ਭਰਦੀਆਂ ਨੇ, ਉਹਨਾਂ ਵਿੱਚ ਮਲਕੀ ਵੀ ਸੀ। ਮਲਕੀ ਦਾ ਹੁਸਨ ਵੇਖ ਕੇ ਕੀਮਾ ਖੂਹ ਤੇ ਗਿਆ, ਪਾਣੀ ਵਗਦਾ ਉਹਨਾਂ ਕੁੜੀਆਂ ਤੋਂ। ਉਹਨਾਂ ਕੁੜੀਆਂ ਦੀ ਸਰਦਾਰ, ਹੁਸਨ ਦੀ ਮਲਕਾ ਮਲਕੀ ਉਹਨੂੰ ਤੋੜ ਕੇ ਜਵਾਬ ਦਿੰਦੀ ਹੈ। ਜਰਾ ਗੌਰ ਨਾਲ ਸੁਣਨਾ ਕੀ ਜਵਾਬ ਦਿੰਦੀ ਹੈ। ਇੱਕ ਕਮੈਂਟਰੀ ਸੁਣਾਈ ਜੀ ਸਦੀਕ ਸਾਹਿਬ ਨੂੰ, ਉਹਨਾਂ ਨੇ ਮੇਰੀ ਪਿੱਠ ਨੂੰ ਥਾਪੜਾ ਦਿੱਤਾ ਜੀ, ਕਹਿੰਦੇ ਬਹੁਤ ਅੱਛੇ ਕਾਕਾ, ਬਹੁਤ। ਭਾਬੀ ਵਿਆਹ ਕਰਵਾਉਣਾ ਪੈਂਦਾ, ਟੱਬਰਦਾਰ ਕਹਾਉਣਾ ਪੈਂਦਾ, ਗਲ ਪਿਆ ਢੋਲ ਵਜਾਉਣਾ ਪੈਂਦਾ, ਤੂੰ ਗਲ ਪਿਆ ਢੋਲ ਵਜਾਉਂਦੀ ਰਹਿ, ਬਾਨੀ ਭਾਬੀਏ ਜਿਉਂਦੀ ਰਹਿ, ਮੈਂ ਕਿਹਾ ਬਾਨੀ ਭਾਬੀਏ ਜਿਉਂਦੀ ਰਹਿ। ਤੇਰੇ ਟਿੱਲੇ ਤੋਂ ਓ ਸੂਰਤ ਦੀਂਹਦੀ ਆ ਹੀਰ ਦੀ, ਔ ਲੈ ਵੇਖ ਗੋਰਖਾ ਉੜਦੀ ਏ ਫੁਲਕਾਰੀ। ਓ ਮੈਂ ਮਿਰਜੇ ਦੀ ਬੋਲਦੀ ਕਹਿੰਦੀ ਬੱਕੀ ਦੇ ਗਲ ਆਣ ਕਹਿੰਦੀ, ਕਿੱਥੇ ਹੈ ਨੀ ਬੱਕੀਏ, ਓ ਕਿੱਥੇ ਹੈ ਨੀ ਬੱਕੀਏ, ਮੇਰਾ ਮਿਰਜ਼ਾ ਸ਼ੇਰ ਜਵਾਨ ਆਦੀ ਸੱਥਾਂ ਦਿਸਣ ਸੁੰਨੀਆਂ। ਵਾਲਿਓ ਵੇ ਪਾਣੀ ਪੀ ਜੋ ਦੋ ਪਲ ਬਹਿ ਕੇ, ਕੌਲਾਂ ਡੱਕੇ ਚੁਗਦੀ ਦਾ ਜਾਇਓ ਵੇ, ਇੱਕ ਸੁਨੇਹਾ ਲੈ ਕੇ ਘੱਲਿਓ ਮਾਂ ਰਾਣੀ ਨੂੰ ਆ ਕੇ ਲੈ ਜੇ ਖਬਰ ਜੇ ਮੇਰੀ, ਕਹਿ ਦਿਓ ਮੇਰੇ ਬਾਬੁਲ ਨੂੰ ਕੌਲਾਂ ਸ਼ਰਤੀ ਵੀ ਜੇ ਨੇ ਤੇਰੀ।
ਸਤਿ ਸ੍ਰੀ ਅਕਾਲ ਜੀ, ਮੈਂ ਹਰਵਿੰਦਰ ਗਿੱਲ। ਤੁਸੀਂ ਜੁੜ ਚੁੱਕੇ ਹੋ ਸਾਡੇ ਚੈਨਲ News ਤਿੰਨ ਸੌ ਗਿਆਰਾਂ ਦੇ ਨਾਲ। ਅੱਜ ਅਸੀਂ ਪਹੁੰਚੇ ਹਾਂ ਮੰਡੀ ਕਾਲਾਂਵਾਲੀ ਦੇ ਵਿੱਚ, ਜਿੱਥੇ ਤੁਹਾਨੂੰ ਇੱਕ ਬਹੁਤ ਹੀ ਸਿੰਗਰਾਂ ਦੀਆਂ ਆਵਾਜ਼ਾਂ ਕੱਢਣ ਵਾਲਾ ਉਹ ਕਲਾਕਾਰ ਨੂੰ ਮਿਲਾਵਾਂਗੇ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਸੰਘਰਸ਼ ਕੀਤਾ, ਲੇਕਿਨ ਉਹ ਉਸ ਮੁਕਾਮ ਤੇ ਨਹੀਂ ਪਹੁੰਚ ਸਕੇ ਜਿੱਥੋਂ ਤੱਕ ਉਹਨਾਂ ਨੂੰ ਪਹੁੰਚਣਾ ਚਾਹੀਦਾ ਸੀਗਾ। ਆਓ ਕਰਾਉਣੇ ਆ ਤੁਹਾਡੀ ਉਹਨਾਂ ਦੇ ਨਾਲ ਮੁਲਾਕਾਤ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਤੁਹਾਡਾ ਵੀ ਸਵਾਗਤ ਹੈ ਜੀ ਗਿੱਲ ਸਾਹਿਬ, ਡਾਕਟਰ ਸਾਹਿਬ, ਤੁਹਾਡੀ ਸਮੁੱਚੀ ਟੀਮ ਦਾ, ਤੁਹਾਡੇ ਚੈਨਲ ਦਾ ਮੈਂ ਬੜਾ ਰਿਣੀ ਹਾਂ।
ਸਭ ਤੋਂ ਪਹਿਲਾਂ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਡਾਕਟਰ ਸਾਹਿਬ, ਮੇਰਾ ਪਿੰਡ ਕਾਲਾਂ ਵਾਲੀ ਮੰਡੀ ਦੇ ਲਾਗੇ ਸੁਖਚੈਨ ਪਿੰਡ ਹੈ ਜੀ। ਮੈਂ ਕਿਸਾਨ ਪਰਿਵਾਰ ਚੋਂ, ਗਰੀਬ ਪਰਿਵਾਰ ਚੋਂ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ ਜੀ।
ਤੁਹਾਨੂੰ ਜਿਹੜਾ ਇਹ ਗਾਉਣ ਦਾ ਸ਼ੌਂਕ ਹੈ, ਇਹ ਕਦੋਂ ਪਿਆ ਸੀਗਾ?
ਇਹ ਮੈਂ ਜੀ ਜਦੋਂ ਪੜ੍ਹਦਾ ਹੁੰਦਾ ਸੀ ਨਾ ਸਕੂਲ 'ਚ, ਉਸ ਟਾਈਮ ਦੇ ਵਿੱਚ ਮੇਰਾ ਦਸ ਤਿੰਨ ਤਰੇਹਠ ਦਾ ਜਨਮ ਦਿਨ ਹੈ ਜੀ, ਤੇ ਮੈਨੂੰ ਤੇਰਾਂ ਚੌਦਾਂ ਸਾਲ ਦਾ ਸੀ ਮੈਂ, ਪਚੱਤਰ ਛਿਹੱਤਰ ਸਤੱਤਰ ਦੇ ਵੱਖ ਵਿੱਚ ਮੈਂ ਸ਼੍ਰੀ ਕੁਲਦੀਪ ਮਾਨਕ ਸਾਹਿਬ ਨੂੰ ਔਰ ਮੁਹੰਮਦ ਸਦੀਕ ਰਣਜੀਤ ਕੌਰ ਜੀ ਨੂੰ ਔਰ ਲੱਖੀ ਬੰਜਾਰਾ ਊਸ਼ਾ ਸ਼ਰਮਾ ਨੂੰ ਮੈਂ ਪੰਜ ਚਾਰ ਸਾਈਕਲ ਤੋੜ ਤੇ ਜੀ ਚੜ੍ਹ ਚੜ੍ਹ ਕੇ। ਉਸ ਟਾਈਮ ਦੇ ਵਿੱਚ ਮੋਬਾਈਲ ਤਾਂ ਹੁੰਦੇ ਨਹੀਂ ਸੀ, ਮੈਨੂੰ ਪਤਾ ਲੱਗਦਾ ਵੀ ਉਹਨਾਂ ਦਾ ਪ੍ਰੋਗਰਾਮ ਅੱਜ ਕਿਸੇ ਪਿੰਡ, ਉੱਥੇ ਮੈਂ ਜਾਂਦਾ ਔਰ ਉਹਨਾਂ ਨੂੰ ਸੁਣਦਾ ਜੀ।
ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਇੱਕ ਗੀਤ ਤੋਂ ਸ਼ੁਰੂ ਕਰੀਏ, ਇੱਕ ਸਾਨੂੰ ਗੀਤ ਸੁਣਾਓ ਸਭ ਤੋਂ ਪਹਿਲਾਂ।
ਹਾਂਜੀ। ਹੋ ਤੇਰੇ ਟਿੱਲੇ ਤੋਂ ਓ ਸੂਰਤ ਦੀ ਦਿਆ ਹੀਰ ਦੀ, ਤੇਰੇ ਟਿੱਲੇ ਤੋਂ ਓ ਸੂਰਤ ਦੀ ਦਿਆ ਹੀਰ ਦੀ, ਔ ਲੈ ਵੇਖ ਗੋਰਖਾ ਉੜਦੀ ਏ ਫੁਲਕਾਰੀ। ਦੋਨੋਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ, ਦੋਨੋਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ, ਤੌਣ ਸੁਰਾਹੀ ਮੰਗੀ ਮਿਰਗਾਂ ਤੋਰ ਉਧਾਰੀ।
ਬਹੁਤ ਵਧੀਆ ਆਵਾਜ਼ ਆਈ ਤੁਹਾਡੀ। ਜਿਸ ਤਰ੍ਹਾਂ ਤੁਹਾਡੀ ਆਵਾਜ਼ ਹੈ, ਤੁਸੀਂ ਕਈ ਕਲਾ ਦੇ ਕਰਾਂ ਦੀਆਂ ਆਵਾਜ਼ਾਂ ਵੀ ਕੱਢਦੇ ਹੋ।
ਹਾਂਜੀ,
ਕੀ ਗੱਲ ਫਿਰ ਇਹ ਕਿੱਥੇ ਜੇ ਕਮੀ ਰਹਿ ਗਈ ਕਿ ਤੁਸੀਂ ਖੁੱਲ੍ਹ ਕੇ ਮਾਰਕੀਟ ਦੇ ਵਿੱਚ ਕਿਉਂ ਨਹੀਂ ਆ ਸਕੇ?
ਇਹ ਇਸ ਤਰ੍ਹਾਂ ਹੈ ਜੀ ਡਾਕਟਰ ਸਾਹਿਬ ਹਰਵਿੰਦਰ ਗਿੱਲ ਜੀ, H M B his master voice company recording ਸੀ, ਰਿਕਾਰਡਿੰਗ ਕੰਪਨੀ ਦਿੱਲੀ।
ਹਾਂਜੀ।
ਉਸ ਟਾਈਮ ਦੇ ਵਿੱਚ ਮੈਂ ਉੱਥੋਂ ਤੱਕ ਨਹੀਂ ਪਹੁੰਚ ਸਕਿਆ। ਮੈਂ ਮਾਨਕ ਸਾਹਿਬ ਕੋਲੇ ਜਦੋਂ ਗਿਆ ਨਾ ਜੀ, ਮੈਂ ਕਿਹਾ ਜੀ ਮੇਰੀ ਆਵਾਜ਼ ਦੇਖੋ ਔਰ ਮੈਂ ਤੁਹਾਡੇ ਬੈਕ ਪਲੇ ਸਿੰਗਰ ਦੀ ਥਾਂ ਕੰਮ ਕਰ ਸਕਦਾ, ਯਾਨੀ ਕਿ ਤੁਹਾਡੇ ਨਾਲ ਕੋਰਸ ਬੋਲ ਸਕਦਾ।
ਹਾਂਜੀ। ਹਾਂਜੀ। ਠੀਕ ਹੈ।
ਮਾਨਕ ਸਾਹਿਬ ਆਂਹਦੇ ਕਿਹੜਾ ਪਿੰਡ ਹੈ ਭਾਈ ਤੇਰਾ?
ਹਾਂਜੀ।
ਮੈਂ ਕਿਹਾ ਜੀ ਸੁਖਚੈਨ ਪਿੰਡ ਹੈ। ਕਹਿੰਦਾ ਕਿੱਥੇ ਜੇ ਪੈਂਦਾ? ਮੈਂ ਕਿਹਾ ਜੀ ਰੋੜੀ ਆ। ਰੋੜੀ। ਕਹਿੰਦਾ ਮੈਂ ਪ੍ਰੋਗਰਾਮ ਲਾਇਆ, ਠੀਕ ਹੈ। ਤੇ ਕਹਿੰਦਾ ਕੋਈ ਤੈਨੂੰ ਹੋਰ ਸਿੰਗਰ ਦੇ ਨਾਲ ਸੈੱਟ ਕਰ ਦਿੰਦਾ, ਮੇਰੇ ਨਾਲ ਤਾਂ ਮਾਨਕ ਸਾਹਿਬ ਦਾ ਮੇਰੇ ਭਤੀਜੇ, ਸਾਰਾ ਪਰਿਵਾਰ ਹੀ ਸਾਡੀ ਫੈਮਿਲੀ ਹੈ।
ਠੀਕ ਹੈ ਜੀ। ਹੂੰ।
ਕਹਿੰਦਾ ਮੈਂ ਹੋਰ ਸਿੰਗਰ ਨਾਲ ਤੁਹਾਨੂੰ ਸੈੱਟ ਕਰ ਦੂੰਗਾ ਤੇ ਤੁਸੀਂ ਜਦੋਂ ਟਾਈਮ ਲੱਗੇ ਮੇਰੇ ਕੋਲੇ ਆਇਓ।
ਠੀਕ ਹੈ। ਹੂੰ। ਹੂੰ।
ਇਹ ਉੱਨੀ ਸੌ ਅਠਾਸੀ ਦੇ ਬਖਵੇ ਦੀ ਗੱਲ ਹੈ ਜੀ। ਉਦੋਂ ਚਮਕੀਲਾ ਸਾਹਿਬ ਵਿਚਾਰੇ ਮਾਰੇ ਗਏ ਔਰ ਮੈਂ ਡਰਦਾ ਉਧਰ ਉਸ ਲਾਈਨ 'ਚ ਨਹੀਂ ਪਿਆ। ਐਚ ਐਮ ਬੀ ਕੰਪਨੀ ਉੱਥੋਂ ਆਪਣਾ ਲੌਕ ਲਾ ਕੇ, ਤਾਲਾ ਲਾ ਕੇ, ਸਮਾਨ ਲੈ ਕੇ ਖੇਰੂ ਬੇਰੂ ਹੋ ਗਈ ਜੀ। ਉਸ ਟਾਈਮ ਦੀ ਗੱਲ ਹੈ, his master vice ਜੀ।
ਹੂੰ। ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਫਿਰ ਤੁਸੀਂ ਹੁਣ ਤੱਕ ਗਾਉਂਦੇ ਆ ਰਹੇ ਹੋ, ਕੋਈ ਸਟੇਜਾਂ ਵੀ ਕਰਦੇ ਹੋ?
ਮੈਂ ਤਾਂ ਜੀ ਸਟੇਜਾਂ ਜਿਵੇਂ ਕਿਤੇ ਸਾਡੇ ਸੁਖਚੈਨ ਦੇ ਲਾਗੇ ਝੋਰੜ ਰੋਹੀ ਪਰਮਿੰਦਰ ਸੰਧੂ ਜੀ ਆਏ ਸੀ, ਮੈਨੂੰ ਸਾਡੇ ਪਿੰਡ ਦੇ ਸਰਪੰਚ ਸਾਹਿਬ ਸ਼੍ਰੀ ਬੰਤਾ ਸਿੰਘ ਨੇ ਟਾਈਮ ਦਵਾਇਆ ਜੀ।
ਹੂੰ। ਹੂੰ। ਹੂੰ।
ਪੰਜ ਕੁ ਮਿੰਟਾਂ ਦਾ ਮੈਂ ਲੋਕ ਗਾਥਾ ਗਾਈ ਉੱਥੇ। ਆਓ ਮੈਂ ਮਿਰਜੇ ਦੀ ਬੋਲਦੀ ਕਹਿੰਦੀ ਬੱਕੀ ਦੇ ਗਲੀਆਂ ਕਹਿੰਦੀ ਕਿੱਥੇ ਹੈ ਨੀ ਬੱਕੀਏ, ਆਓ ਕਿੱਥੇ ਹੈ ਨੀ ਬੱਕੀਏ, ਮੇਰਾ ਮਿਰਜ਼ਾ ਸ਼ੇਰ ਜਵਾਨ ਆਦੀ ਸੱਥਾਂ ਦਿਸਣ ਸੁੰਨੀਆਂ, ਆਓ ਸੱਤਾਂ ਦੇ ਸੁਣਨੀਆਂ ਤੇ ਆਂਗਣ ਆਉਂਦਾ, ਖਾਨ ਮੈਨੂੰ ਸੁਪਨੇ ਆਉਂਦੇ ਚੰਦਰੇ। ਇਹ ਲੋਕ ਗਾਥਾ ਮਿਰਜੇ ਦੀ ਗਾਈ ਜੀ ਮੈਂ ਦਲੀਪ ਕਣਕਵਾਲੀਆ ਦੀ ਲਿਖੀ।
ਠੀਕ ਹੈ। ਹੂੰ।
ਹਾਂਜੀ,
ਤੁਹਾਨੂੰ ਜ਼ਿਆਦੇ ਮਾਨਕ ਦੇ ਨਾਂ ਨਾਲ ਹੀ ਲੋਕ ਪੁਕਾਰਦੇ ਆ ਕੀ?
ਮੈਨੂੰ ਜੀ ਪਿੰਡ 'ਚ ਪੂਰਾ ਨਾਮ ਗੁਰਤੇਜ ਸਿੰਘ ਨਹਿਲ ਹੈ ਜੀ, ਤੇ ਮਾਨਕ ਦੇ ਨਾਂ ਨਾਲ ਮੈਨੂੰ ਲੋਕ ਜਾਣਦੇ ਨੇ, ਪਿੰਡ 'ਚ ਵੀ ਮਾਨਕ ਆਦੇ ਨੇ ਜੀ।
ਹੂੰ ਹੂੰ
ਮੈਂ ਲੱਖੀ ਬੰਜਾਰਾ ਸਾਹਿਬ ਊਸ਼ਾ ਸ਼ਰਮਾ ਜੀ ਦਾ ਔਰ ਮੁਹੰਮਦ ਸਦੀਕ ਸਾਹਿਬ ਰਣਜੀਤ ਕੌਰ ਜੀ ਦਾ ਵੀ ਆਪਣੇ ਜੀਵਨ ਕਾਲ 'ਚ ਫੈਨ ਰਿਹਾ।
ਹੂੰ ਹੂੰ ਹੂੰ
ਮੈਂ ਸਦੀਕ ਸਾਹਿਬ ਦੀ ਵੀ ਕੋਈ ਸਥਾਈ ਅੰਤਰੇ ਤੁਹਾਨੂੰ ਪੇਸ਼ ਕਰਨ ਲੱਗਿਆ ਤੇ ਔਰ ਲੱਖੀ ਬੰਜਾਰਾ ਜੀ ਦੇ ਵੀ।
ਹੂੰ ਹਾਂ, ਸੁਣਾਓ ਫਿਰ।
ਹਾਂਜੀ। ਭਾਬੀ ਵਿਆਹ ਕਰਵਾਉਣਾ ਪੈਂਦਾ, ਟੱਬਰਦਾਰ ਕਹਾਉਣਾ ਪੈਂਦਾ, ਗਲ ਪਿਆ ਢੋਲ ਵਜਾਉਣਾ ਪੈਂਦਾ, ਤੂੰ ਗਲ ਪਿਆ ਢੋਲ ਵਜਾਉਂਦੀ ਰਹਿ, ਬਾਨੀ ਭਾਬੀਏ ਜਿਉਂਦੀ ਰਹਿ, ਮੈਂ ਕਿਹਾ ਬਾਨੀ ਭਾਬੀਏ ਜਿਉਂਦੀ ਰਹਿ। ਇਹ ਸਦੀਕ ਸਾਹਿਬ ਦਾ ਸਥਾਈ ਅੰਤਰੀ ਜੀ, ਇਹ ਦੋ ਗਾਣਿਆਂ 'ਚ ਜੀ।
ਠੀਕ ਹੈ। ਅ, ਕਦੇ ਕੋਈ ਸਦੀਕ ਸਾਹਿਬ ਨਾਲ ਵੀ ਤੁਹਾਡਾ ਮੇਲ ਹੋਇਆ ਵੀ?
ਸਦੀਕ ਸਾਹਿਬ ਜੀ ਬਾਰਾਂ ਫਰਵਰੀ ਦੋ ਹਜ਼ਾਰ ਛੇ ਨੂੰ ਸਾਡੇ ਪਿੰਡ ਦੇ ਸਰਪੰਚ ਸ੍ਰੀ ਬੰਤਾ ਸਿੰਘ ਜੀ ਲਿਆਏ ਸੀ ਉਹਨਾਂ ਨੂੰ ਕਿਸੇ ਪ੍ਰੋਗਰਾਮ ਦੇ ਵਿੱਚ, ਉੱਥੇ ਮੇਰੀ ਮੁਲਾਕਾਤ ਹੋਈ ਸੀ, ਉਹਨਾਂ ਤੋਂ ਮੈਂ ਨੰਬਰ ਲਿਆ ਸੀਗਾ ਜੀ ਸਦੀਕ ਸਾਹਿਬ ਦਾ, ਔਰ ਉਹਨਾਂ ਦੀ ਸਟੇਜ ਤੇ ਗਾਣਾ ਨਹੀਂ ਕੋਈ ਪੇਸ਼ ਕੀਤਾ ਜੀ।
ਹੂੰ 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 ਠੀਕ ਹੈ।
ਹਾਂਜੀ,
ਨਹੀਂ, ਉਹਨਾਂ ਨੂੰ ਪਤਾ ਸੀ ਸਦੀਕ ਸਾਹਿਬ ਨੂੰ ਵੀ ਤੁਸੀਂ ਮੇਰੀ ਆਵਾਜ਼ ਦੀ ਕਾਪੀ ਕਰਦੇ ਹੋ?
ਸਦੀਕ ਸਾਹਿਬ ਨੂੰ ਮੈਂ ਉਹ ਕਾਪੀ ਉਹਨਾਂ ਨੂੰ ਕੀਮਾ ਮਲਕੀ ਦੀ ਕਮੈਂਟਰੀ ਸੁਣਾਈ ਜੀ।
ਅੱਛਾ।
ਉਹ ਸਰਪੰਚ ਸਾਹਿਬ ਕਹਿੰਦੇ ਉਹ ਰਸੋਈ ਦੇ ਵਿੱਚ ਨਾ ਮੂੰਗੀ ਦੀ ਦਾਲ ਦੇ ਵਿੱਚ ਆਪਣੇ ਆਪ ਸਦੀਕ ਸਾਹਿਬ ਕੜਛੀ ਮਾਰ ਰਹੇ ਸੀ ਬੰਤਾ ਸਿੰਘ ਸਰਪੰਚ ਦੇ ਘਰ।
ਹਾਂ, ਠੀਕ ਹੈ।
ਸਟੇਜ ਤੇ ਪਰਫਾਰਮੈਂਸ ਕਰਨ ਤੋਂ ਪਹਿਲਾਂ ਜੀ ਘੰਟਾ ਕੁ ਐਡਵਾਂਸ ਆ ਗਏ ਸੀਗੇ ਜੀ, ਉਹ ਐਡਵਾਂਸ ਸੁਖਚੈਨ ਬੁੱਕ ਕਰਿਆ ਜੀ ਬੰਤਾ ਸਿੰਘ ਨੇ ਕਿਸੇ ਦੇ ਵਿਆਹ ਵਿੱਚ ਉਹਨਾਂ ਨੂੰ, ਔਰ ਉਹਨਾਂ ਨੇ ਪਿਪਲੀ ਕਿਸੇ ਸ਼ਰਮਾ ਦੇ ਘਰ ਪ੍ਰੋਗਰਾਮ ਲਾਉਣਾ ਸੀ ਇੱਕ ਡੇਢ ਵਜੇ, ਉਹਨਾਂ ਨੇ ਸਵਾ ਕੁ ਘੰਟੇ ਹੀ ਸਾਡੇ ਸਟੇਜ ਪ੍ਰੋਗਰਾਮ ਸ਼ੁਰੂ ਕੀਤੀ ਸੀ, ਯਾਨੀ ਕਿ ਟਾਈਮ ਨਾਲ ਨਿਕਲ ਗਏ ਸੀ ਉਹ ਲਾ ਕੇ।
ਪਹਿ ਪਹਿਲਾਂ ਹੂੰ ਅੱਛਾ। ਹੂੰ ਅੱਛਾ। ਹੂੰ ਹੂੰ
ਤੇ ਉਹਨਾਂ ਨੇ ਉਹਦਾ ਹੀ ਮੇਰਾ ਤਾਂ ਕਾਲਿਆਂ ਵਾਲੀ ਮੰਡੀ ਦੇ ਲਾਗੇ ਪ੍ਰੋਗਰਾਮ ਹੈ, ਮੈਂ ਆ ਨਹੀਂ ਸਕਦਾ।
ਠੀਕ ਹੈ। ਹੂੰ
ਉਹ ਆਂਹਦੇ ਜੀ ਸਾਡਾ ਤਾਂ ਫਿਰ ਤਾਂ ਜਮਾਂ ਹੀ ਧੇਲਾ ਸੀ, ਤਾਂ ਅਫਵਾਹ ਉਡਾਈ ਬੈਠੇ ਹਾਂ ਇਸ ਚੀਜ਼ ਦੀ, ਸਾਨੂੰ ਤਾਂ ਪਤਾ ਹੀ ਨਹੀਂ ਸੀ, ਤੇ ਤੁਸੀਂ ਇਸ ਤਰ੍ਹਾਂ ਨਾ ਕਰੋ, ਬੁੱਕ ਹੋ ਕੇ ਤੇ ਆਓ ਸਾਡੇ ਉੱਥੇ।
ਠੀਕ ਹੈ। ਹੂੰ
ਉਹਨਾਂ ਨੇ ਫਿਰ ਘੰਟਾ ਦਸ ਮਿੰਟਾਂ ਦਾ ਟਾਈਮ ਕੱਢਿਆ ਜੀ, ਜਦੋਂ ਲੋਕ ਵੇਖਣ ਆਏ ਵੀ ਇੱਕ ਡੇਢ ਵਜੇ ਚਾਲੂ ਹੋਊਗਾ, ਤੇ ਉਹ ਇੱਕ ਡੇ ਸਵਾ ਕੁ ਇੱਕ ਸਟੇਜ ਤੋਂ ਉਤਰ ਗਏ ਸੀ ਜੀ ਲਾ ਕੇ ਪ੍ਰੋਗਰਾਮ।
ਹੂੰ
ਉਹਨਾਂ ਨੂੰ ਟਾਈਮ ਦੇ ਰੱਖਿਆ ਸੀ ਪੀਪਲੀ ਦੇ ਸ਼ਰਮਾ ਜੀ ਦੇ ਕਿਸੇ ਪਰਿਵਾਰ ਨੂੰ ਉਹਨਾਂ ਨੇ ਉਸ ਟਾਈਮ ਦੇ ਵਿੱਚ।
ਠੀਕ ਹੈ।
ਹਾਂਜੀ,
ਉਸ ਟਾਈਮ ਤੁਹਾਡੀ ਫਿਰ ਉਹਨਾਂ ਨਾਲ ਕੋਈ ਗੱਲਬਾਤ ਹੋਈ ਸੀ?
ਗੱਲਬਾਤ ਤਾਂ ਹੀ ਸਰਪੰਚ ਸਾਹਿਬ ਕਹਿੰਦੇ, ਕਹਿੰਦਾ ਸਦੀਕ ਸਾਹਿਬ ਜੀ ਇਹ ਤੁਹਾਨੂੰ ਕਮੈਂਟਰੀ ਸੁਣਾ ਦੇਣ ਤੁਹਾਡੀ।
ਹੂੰ ਹੂੰ
ਉਹ ਪੰਜਾਬੀ ਬੋਲਦੀ ਸੀ, ਮੈਂ ਤਾਂ ਥੋੜੀ ਮੋਟੀ ਹਿੰਦੀ ਵੀ ਬੋਲ ਲੈਣਾ। ਉਹ ਆਂਹਦੀ ਜੀ ਹੋ ਜੇ ਫਿਰ ਸਦੀਕ ਆਦਾ।
ਹੂੰ ਹੂੰ ਹੂੰ
ਫਿਰ ਮੈਂ ਉਹਨਾਂ ਨੂੰ ਸੁਣਾਈ। ਕੀਮਾ ਰਾਂਝੇ ਦਾ ਭਤੀਜਾ, ਗੜ ਮਗਲਾਣੇ ਦੇ ਸਰਦਾਰ, ਰਾਏ ਮੁਬਾਰਕ ਦੀ ਲੜਕੀ ਮਲਕੀ ਦੇ ਨਾਲ ਵਿਆਹਿਆ ਗਿਆ। ਨਿੱਕਿਆਂ ਨਿੱਕਿਆਂ ਦਾ ਵਿਆਹ ਹੋ ਗਿਆ, ਦੋਹਾਂ ਦੇ ਜਵਾਨੀ ਹੁਸਨ ਜਵਾਨੀ ਦੀ ਚਰਚਾ ਕਰ ਕਰ ਗਲੀ ਗਲੀ ਮਹੱਲੇ ਮਹੱਲੇ ਹੋਣ ਲੱਗੀ। ਮਲਕੀ ਦੀਆਂ ਸਹੇਲੀਆਂ ਮਲਕੀ ਨੂੰ ਆਖਦੀਆਂ, ਅੜੀਏ ਮਲਕੀਏ ਤੇਰਾ ਕੀਮਾ ਆਹ ਅਸੀਂ ਕੋਰਿਆਂ ਤੇ ਬੈਠਾ ਵੇਖਿਆ ਸੀ ਗੱਭਰੂ ਹੋ ਕੇ, ਹੁਣ ਤਾਂ ਹੋਰ ਵੀ ਸੋਹਣਾ ਲੱਗਦਾ ਹੋਣਾ, ਬੜਾ ਸੋਹਣਾ ਸੀ।
ਹੂੰ
ਉਧਰੋਂ ਵਿਚੋਲਣ ਕੀਮੇ ਨੂੰ ਆਖਿਆ ਕਰੇ, ਅੜਿਆ ਕੀਮਿਆ ਤੇਰੀ ਮਲਕੀ ਹਜ਼ਾਰਾਂ ਨਹੀਂ ਬਲਕਿ ਲੱਖਾਂ ਚੋਂ ਇੱਕ ਹੈ, ਦੇਣਾ ਸਾਰ ਇਨਸਾਨ ਤਾਂ ਕੀ ਪਰਿੰਦੇ ਵੀ ਗਸ਼ ਖਾ ਕੇ ਡਿੱਗ ਪੈਂਦੇ ਨੇ, ਸਬੱਬੀ ਮੇਲੇ ਹੁੰਦੇ ਨੇ।
ਹੂੰ
ਕੀਮਾ ਇੱਕ ਵਾਰ ਗੜ੍ਹ ਮੁਗਲਾਣੇ ਨੂੰ ਜਾ ਰਿਹਾ, ਖੂਹ ਦੇ ਵਿੱਚ ਇੱਕ ਖੂਹ ਦੇ ਉੱਤੇ ਰਸਤੇ ਵਿੱਚ ਕੁਝ ਕੁੜੀਆਂ ਪਾਣੀ ਭਰਦੀਆਂ ਨੇ, ਉਹਨਾਂ ਵਿੱਚ ਮਲਕੀ ਵੀ ਸੀ। ਮਲਕੀ ਦਾ ਹੁਸਨ ਵੇਖ ਕੇ ਕੀਮਾ ਖੂਹ ਤੇ ਗਿਆ, ਪਾਣੀ ਵਗਦਾ ਉਹਨਾਂ ਕੁੜੀਆਂ ਤੋਂ। ਉਹਨਾਂ ਕੁੜੀਆਂ ਦੀ ਸਰਦਾਰ ਹੁਸਨ ਦੀ ਮਲਕਾ, ਮਲਕੀ ਉਹਨੂੰ ਤੋੜ ਕੇ ਜਵਾਬ ਦਿੰਦੀ ਹੈ। ਜਰਾ ਗੌਰ ਨਾਲ ਸੁਣਨਾ, ਕੀ ਜਵਾਬ ਦਿੰਦੀ ਹੈ।
ਹੂੰ
ਇੱਕ ਮਿੰਟ ਸੁਣਾਈ ਜੀ ਸਦੀਕ ਸਾਹਿਬ ਨੂੰ, ਉਹਨਾਂ ਨੇ ਮੇਰੀ ਪਿੱਠ ਨੂੰ ਥਾਪੜਾ ਦਿੱਤਾ ਜੀ, ਕਹਿੰਦੇ ਬਹੁਤ ਅੱਛੇ ਕਾਕਾ, ਬਹੁਤ ਅੱਛੇ।
ਹੂੰ ਹੂੰ
ਠੀਕ ਹੈ ਜੀ।
ਠੀਕ ਹੈ।
ਇਹ ਮੇਲ ਸਦੀਕ ਸਾਹਿਬ ਨਾਲ ਹੋਇਆ ਜੀ, ਮੇਰੇ ਆਪਣੇ ਪਿੰਡ ਜੀ, ਕਿਸੇ ਦੇ ਘਰੇ।
ਸੁਖਚੈਨ।
ਹਾਂਜੀ।
ਤੇ ਇਸ ਤੋਂ ਇਲਾਵਾ ਤੁਸੀਂ ਗਾਇਕੀ ਤੋਂ ਹੋਰ ਕੀ ਕੰਮ ਕਰਦੇ ਹੋ ਫਿਰ?
ਮੈਂ ਤਾਂ ਜੀ ਗਾਇਕੀ ਤੋਂ ਇਲਾਵਾ ਪਹਿਲਾਂ ਮੇਰੇ ਕੋਲ ਫੀਟਰ ਜਿਹੜਾ ਹੁੰਦਾ ਸੀ, ਉਸ ਨਾਲ ਆਪਦਾ ਪਰਿਵਾਰ ਦਾ ਢਾਂਚਾ ਤੋਰਿਆ, ਪਰਿਵਾਰ ਨੂੰ ਪਾਲਿਆ।
ਹੂੰ ਹੂੰ
ਇੱਕ ਮੇਰੇ ਲੜਕੀ ਸੀ ਔਰ ਇੱਕ ਮੇਰੇ ਲੜਕਾ ਸੀ, ਦੋਨਾਂ ਦੀ ਸ਼ਾਦੀ ਕਰੀ।
ਹੂੰ
ਔਰ ਮੇਰੇ ਕੋਲੇ ਪੂਰਾ ਇੱਕ ਡੇਢ ਕਮਰਾ ਸੀਗਾ ਜੀ, ਗਰੀਬੀ ਟਾਈਪ ਸੀ, ਕਿਸਾਨ ਪਰਿਵਾਰ ਚੋਂ ਆ।
ਹੂੰ ਹੂੰ
ਉਸ ਤੋਂ ਬਾਅਦ ਮੈਂ ਆਪਣਾ ਘਰ ਪਾਇਆ, ਮੈਨੂੰ ਵਧੀਆ ਫੀਟਰ ਜਿਹੜੇ ਨੇ ਰਿਸਪੌਂਸ ਦਿੱਤਾ ਜੀ, ਪਰਮਾਤਮਾ ਨੇ ਪੱਲਾ ਫੜਿਆ। ਹੁਣ ਮੈਂ ਆਪਣੀ ਟਾਲ ਤੇ ਇੱਥੇ ਹਰਾ ਵੇਚਦਾ ਜੀ, ਕਾਲਿਆਂ ਵਾਲੀ ਮੰਡੀ।
ਹੂੰ ਨਹੀਂ, ਫਿਰ ਇਹਦਾ ਮਤਲਬ ਵੀ ਤੁਹਾਨੂੰ ਜਿਹੜੀ ਗਾਇਕੀ ਦੇ ਵਿੱਚ ਸਫਲਤਾ ਨਹੀਂ ਮਿਲੀ ਤੇ ਤੁਹਾਨੂੰ ਫਿਰ ਹਰਾ ਵੇਚਣਾ ਲਈ ਮਜਬੂਰ ਹੋ ਗਏ ਤੁਸੀਂ।
ਹਾਂਜੀ। ਹਾਂ ਜੀ। ਉਸ ਤੋਂ ਬਾਅਦ ਇਹ ਲਾਈਨ ਨੂੰ ਛੱਡ ਕੇ ਜੀ ਮੈਂ ਜਦੋਂ ਬੱਸਾਂ ਲੱਗ ਗਈਆਂ ਜੀ, ਪ੍ਰਾਈਵੇਟ ਫੀਟਰ ਜਿਹੜੇ ਬੰਦ ਹੋ ਗਏ, ਆਪਣੀ ਇਨਸਲਟ ਹੋਣ ਤੋਂ ਡਰਦੇ ਨੇ ਵੀ ਉਹ ਆਦੇ ਵੀ ਭਾਰ ਭੂਰ ਢੋ ਲਿਆ ਕਰ ਤੇ ਹੁਣ ਸਵਾਰੀ ਨਾ ਉਠਾਈ।
ਹੂੰ ਹੂੰ ਹੂੰ
ਮੈਂ ਕਿਹਾ ਜੀ ਕੋਈ ਗੱਲ ਨਹੀਂ।
ਹੂੰ
ਉਸ ਤੋਂ ਬਾਅਦ ਮੈਂ ਹੁਣੇ ਆਪਣੀ ਟਾਲ ਤੇ ਹਰਾ ਵੇਚਣ ਲੱਗਿਆ ਜੀ।
ਠੀਕ ਹੈ।
ਹਾਂਜੀ।
ਇੱਕ ਗਾਣਾ ਹੋਰ ਸੁਣਾਓ ਤੁਸੀਂ।
ਜਾਨੀ ਭਾਬੀ ਇਹ ਚੱਕ ਕੇ ਬਾਲਟੀ, ਜਾਨੀ ਭਾਬੀ ਇਹ ਚੱਕ ਕੇ ਬਾਲਟੀ, ਫੇਰ ਕਦੇ ਨਾ ਜਾਈ ਨਿਛੜਿਆਂ ਦੇ ਨਾਲ ਕਹਿ ਤੋਂ, ਭਰ ਕੇ ਬਾਲਟੀ ਲਿਆਈ ਨਿਛੜਿਆਂ ਦੇ ਨਾਲ ਕਹਿ ਤੋਂ। ਪਰਚੀ ਤੇ ਹੁਣ ਡੀਜ਼ਲ ਮਿਲਦਾ, ਪਰਚੀ ਤੇ ਹੁਣ ਡੀਜ਼ਲ ਮਿਲਦਾ, ਪੰਦਰਾਂ ਲੀਟਰ ਪਾਇਆ ਨੀ ਤੇਰਾ ਢੋਲਾ ਜੀਤੋ, ਖੜਾ ਲੈਣ ਵਿੱਚ ਲਾਇਆ ਨੀ ਤੇਰਾ ਢੋਲਾ ਜੀਤੋ। ਇਹ ਲੱਖੀ ਬੰਜਾਰਾ ਸਾਹਿਬ ਹੈ ਜੀ।
ਇਹ ਲੱਖੀ ਬੰਜਾਰੇ ਦਾ ਗੀਤ।
ਹਾਂਜੀ ਹਾਂਜੀ।
ਤਾਂ ਤੁਸੀਂ ਤਿੰਨ ਕਲਾਕਾਰਾਂ ਦੀ ਮਤਲਬ ਕਾਪੀ ਕਰ ਲੈਂਦੇ ਹੋ?
ਹਾਂਜੀ, ਕਾਪੀ ਤਾਂ ਮੈਂ ਕਹਿ ਨਹੀਂ ਸਕਦਾ, ਮੈਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਆ ਜੀ।
ਹੂੰ ਹੂੰ
ਚਲੋ ਠੀਕ ਹੈ, ਜੋ ਕੁਝ ਤੁਹਾਨੂੰ ਮਨਜ਼ੂਰ ਆ ਔਰ ਲੋਕਾਂ ਨੂੰ, ਆਡੀਅੰਸ ਨੂੰ ਮਨਜ਼ੂਰ ਹੈ ਜੀ, ਉਹ ਵਿਚਾਰੇ ਕਬੂਲ ਕਰਨਗੇ ਤੁਹਾਡੇ ਚੈਨਲ ਨੂੰ ਔਰ ਮੇਰੀ ਮੁਲਾਕਾਤ ਨੂੰ ਜੀ।
ਹੂੰ ਹਾਂ ਹੂੰ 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 ਨਹੀਂ, ਤੁਹਾਡੀ ਤੁਸੀਂ ਕਰ ਰਹੇ ਹੋ ਬਿਲਕੁਲ, ਬਾਜ ਦਾ ਬਹੁਤ ਵੱਡਾ ਭੁਲੇਖਾ ਪਾ ਰਹੇ ਹੋ।
ਹਾਂਜੀ ਹਾਂਜੀ।
ਤੇ ਹੋਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਮਾਤਾ ਜੀ ਔਰ ਪਿਤਾ ਜੀ ਤਾਂ ਗੁਜ਼ਰ ਚੁੱਕੇ ਹੈ ਜੀ, ਇੱਕ ਭਾਈ ਸੀ ਉਹ ਵੀ ਗੁਜ਼ਰ ਚੁੱਕਿਆ ਜੀ, ਤਿੰਨ ਸਿਸਟਰ ਹੈ, ਉਹਨਾਂ ਚੋਂ ਇੱਕ ਸਿਸਟਰ ਗੁਜ਼ਰ ਚੁੱਕੀ ਹੈ ਜੀ।
ਹਾਂਜੀ। ਹੂੰ ਹੂੰ
ਅਸੀਂ ਹੁਣ ਦੋ ਭੈਣਾਂ ਔਰ ਮੈਂ, ਮੇਰੇ ਆਪਣੇ ਪਰਿਵਾਰ 'ਚ ਦੂਸਰਾ ਪਰਿਵਾਰ ਅਲੱਗ ਰਹਿੰਦਾ ਜੀ, ਸੁਖਚੈਨ ਪਿੰਡ।
ਹੂੰ ਹੂੰ ਤੇ ਤੁਹਾਡੀ ਫਿਰ ਇਹਦਾ ਜਿਹੜਾ ਗਾਇਕੀ ਦਾ ਹੁਣ ਤੁਸੀਂ ਇੱਕ ਵਾਰੀ ਛੱਡ ਚੁੱਕੇ ਹੋ ਜਾਂ ਹਜੇ ਸਟਾਰਟ ਹੀ ਹੈ ਨਾਲ ਫਿਰ ਚੱਲ?
ਹਾਂਜੀ। ਇਹ ਜੀ ਜੇ ਕਦੇ ਮੌਕਾ ਭਿੜ ਜੇ ਤਾਂ ਮੈਨੂੰ ਮਤਲਬ ਅੰਦਰੋਂ ਇੱਕ ਰੀਝ ਜੀ ਉੱਠਦੀ ਹੈ।
ਹੂੰ
ਮੈਂ ਕੋਈ ਹੁਣ ਤਾਂ ਆਰਟਿਸਟ ਆਉਂਦੇ ਹੀ ਨਹੀਂ ਜੀ, ਬਹੁਤ ਘੱਟ ਆਉਂਦੇ ਨੇ।
ਹੂੰ ਹੂੰ ਠੀਕ ਹੈ।
ਉਦੋਂ ਟਾਈਮ ਪੰਜ ਚਾਰ ਮਿੰਟ ਜੀ ਮੈਂ ਕਿਸੇ ਮੌਜੂਦ ਆਦਮੀ ਨੂੰ ਕਹਿ ਕੇ ਲੈ ਲੈਣਾ, ਮੈਨੂੰ ਸ਼ੌਂਕ ਹੈ।
ਹੂੰ
ਮੈਂ ਫਿਰ ਮੈਨੂੰ ਉੱਥੇ ਲੋਕ ਪ੍ਰਾਈਜ਼ ਵੀ ਦਿੰਦੇ ਆ ਜੀ, ਇਨਾਮ ਦਿੰਦੇ, ਕੋਈ ਐਸੀ ਗੱਲ ਨਹੀਂ।
ਹੂੰ ਹੂੰ
ਪਰਮਿੰਦਰ ਸੰਧੂ ਜੀ ਆਈ ਸੀਗੀ ਜੀ ਉੱਥੇ ਝੋਰੜ ਰੋਹੀ ਪੋਲਾ ਸਿੰਘ ਦੇ ਘਰ ਜੀ।
ਅੱਛਾ।
ਉੱਥੇ ਮੈਨੂੰ ਪੰਜ ਮਿੰਟਾਂ ਦਾ ਟਾਈਮ ਸਰਪੰਚ ਸਾਹਿਬ ਨੇ, ਪੋਲਾ ਸਿੰਘ ਨੇ ਔਰ ਸ਼੍ਰੀ ਬੰਤਾ ਸਿੰਘ ਸੁਖਚੈਨ ਦੇ ਮੌਜੂਦਾ ਸਰਪੰਚ ਸੀ, ਉਹਨਾਂ ਨੇ ਦਵਾਇਆ ਜੀ।
ਹੂੰ ਹੂੰ
ਔਰ ਉੱਥੇ ਮੈਂ ਇੱਕ ਲੋਕ ਗਾਥਾ ਜਿਹੜੀ ਪਹਿਲਾਂ ਗਾ ਕੇ ਹਟਿਆ ਮਾਂ ਮਿਰਜੇ ਦੀ ਬੋਲ ਦੀ ਪੇਸ਼ ਕੀਤਾ ਜੀ।
ਹੂੰ
ਤੁਸੀਂ ਝੂਠ ਮੰਨੋ, ਗੋਡੇ ਜਿੱਡੀ ਢੇਰੀ ਲੱਗ ਗਈ ਜੀ ਉੱਥੇ ਨੋਟਾਂ ਦੀ ਸਟੇਜ ਦੇ ਉੱਤੇ ਸਾਜੀ।
ਅੱਛਾ। ਹਾਂ।
ਉਹਨਾਂ ਨੂੰ ਸਾਰਿਆਂ ਨੂੰ ਸੌ ਸੌ ਡੇਢ ਡੇਢ ਸੌ ਰੁਪਇਆ ਉਸ ਟਾਈਮ, ਮਤਲਬ ਕਿ ਪੰਜ ਸੌ ਤੋਂ ਮੈਂ ਕਹਿ ਨਹੀਂ ਸਕਦਾ, ਸੌ ਰੁਪਇਆ ਵੀ ਕਾਫੀ ਸੀ ਉਸ ਟਾਈਮ।
ਹੂੰ
ਮੈਨੂੰ ਬਾਈ ਪੱਚੀ ਅਠਾਈ ਸੌ ਰੁਪਇਆ ਇਨਾਮ ਹੋਇਆ ਜੀ, ਔਰ ਪਰਮਿੰਦਰ ਸੰਧੂ ਜੀ ਨੇ ਸੌ ਰੁਪਇਆ ਦਿੱਤਾ ਜੀ ਮੈਨੂੰ ਉਸ ਟਾਈਮ ਦੇ ਵਿੱਚ।
ਹੂੰ ਸਪੈਸ਼ਲ ਵੀ।
ਹੁਣ ਪਰਮਿੰਦਰ ਸੰਧੂ ਜੀ ਤਾਂ ਇਸ ਦੁਨੀਆ ਤੇ ਨਹੀਂ ਰਹੇ ਜੀ, ਵਿਚਾਰੇ ਗੁਜ਼ਰ ਚੁੱਕੇ ਹਨ, ਕੈਂਸਰ ਦੇ ਮਰੀਜ਼ ਸੀ ਉਹ ਵਿਚਾਰੇ।
ਹੂੰ
ਉਹ ਆਏ ਸੀਗੇ ਜੀ ਆਪਣੇ ਸਿੰਗਲ ਆਪਣੇ ਆਪ ਸੋਲੋ ਹੀ ਗਾਉਣ, ਜਸਵੰਤ ਸੰਧੀਲਾ ਨਾਲ ਉਹਨਾਂ ਦੀ ਜੋੜੀ ਟੁੱਟ ਚੁੱਕੀ ਸੀਗੀ।
ਹੂੰ ਠੀਕ ਹੈ।
ਹਾਂਜੀ
ਉਦੋਂ ਇੱਥੇ ਆਏ ਸੀਗੇ, ਉਦੋਂ ਤੁਹਾਡੀ ਉਹਨਾਂ ਨਾਲ ਮੁਲਾਕਾਤ ਹੋਈ ਸੀ।
ਹਾਂਜੀ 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 ਹਾਂ, ਉਹਨਾਂ ਦੀ ਸਟੇਜ ਤੇ ਉਹਨਾਂ ਨੇ ਵਿਚਾਰਿਆਂ ਨੇ ਬੜੀ ਰੀਝ ਨਾਲ ਹਾਫ ਟਾਈਮ ਦੇ ਵਿੱਚੋਂ ਟਾਈਮ ਦਿੱਤਾ, ਕਹਿੰਦੀ ਜੀ ਭੇਜ ਦਿਓ ਜਿਹੜੇ ਮੁੰਡੇ ਨੇ ਗਾਉਣਾ।
ਤਾਂ ਫਿਰ ਹੂੰ
ਮੈਂ ਉੱਥੇ ਗਾਇਆ।
ਹਾਂ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਮਾਣਕ ਸਾਹਿਬ ਨੇ ਇੱਕ ਵਾਰੀ ਤਾਂ ਕਹਿਤਾ, ਫਿਰ ਦੁਬਾਰੇ ਕਦੇ ਮਾਣਕ ਨਾਲ ਫਿਰ ਮਿਲ ਹੋਇਆ?
ਮਾਨਕ ਸਾਹਿਬ ਨਾਲ ਦੁਬਾਰੇ ਜੀ ਚਮਕੀਲਾ ਸਾਹਿਬ ਮਾਰ ਤੋਂ ਬਾਅਦ ਮੇਰਾ ਲੁਧਿਆਣਾ ਦੂਰ ਸੀਗਾ ਜੀ, ਮੈਂ ਤਾਂ ਇੱਕ ਗਰੀਬ ਪਰਿਵਾਰ ਚੋਂ ਆ, ਉੱਥੋਂ ਤੱਕ ਮੇਰੀ ਪਹੁੰਚ ਨਹੀਂ ਪਈ ਔਰ ਉਹ ਫੋਨ ਉਦੋਂ ਹੁੰਦਾ ਨਹੀਂ ਸੀਗਾ ਜੀ।
ਹੂੰ ਹੂੰ
ਮਾਨਕ ਸਾਹਿਬ ਫੋਨ ਆਪਣਾ ਆਪਣੀ ਪਾਕਟ ਦੇ ਵਿੱਚ ਵੀ ਜਾਂ ਪੈਂਟ ਦੀ ਪਾਕਟ 'ਚ ਬਹੁਤ ਘੱਟ ਰੱਖਦੇ ਸੀ, ਜ਼ਿਆਦਾਤਰ ਸਟੇਜ ਸੈਕਟਰੀ ਨੂੰ, ਗੱਡੀ ਦੇ ਡਰਾਈਵਰ ਨੂੰ ਫੜਾ ਕੇ ਰੱਖਦੇ ਸੀ।
ਹੂੰ ਹੂੰ ਠੀਕ ਹੈ।
ਹਾਂਜੀ,
ਗੀਤ ਇੱਕ ਹੋਰ ਸੁਣਾਓ ਸਾਨੂੰ ਤੁਸੀਂ।
ਸੁਣਾ ਦਿੰਦੇ ਆ ਜੀ। ਵੀਰੋ ਊਠਾਂ ਵਾਲਿਓ ਵੇ ਪਾਣੀ ਪੀ ਜੋ ਦੋ ਪਲ ਵਹਿ ਕੇ, ਕੌਲਾਂ ਡੱਕੇ ਚੁਗਦੀ ਦਾ ਜਾਇਓ ਵੇ ਇੱਕ ਸੁਨੇਹਾ ਲੈ ਕੇ, ਖੱਲਿਓ ਮਾਂ ਰਾਣੀ ਨੂੰ ਆ ਕੇ ਲੈ ਜੇ ਖਬਰ ਜੇ ਮੇਰੀ, ਕਹਿ ਦੋ ਮੇਰੇ ਬਾਬੁਲ ਨੂੰ ਕੌਲਾ ਸ਼ਰਤੀ ਵੀ ਜੇ ਨੇ ਤੇਰੀ।
ਠੀਕ ਹੈ, ਆਵਾਜ਼ ਤਾਂ ਬਹੁਤ ਵਧੀਆ। ਜਿਵੇਂ ਤੁਸੀਂ ਫਿੱਟਰ ਦੇ ਨਾਲ ਵੀ ਗਾਇਕੀ ਜਾਰੀ ਰੱਖੀ, ਹੁਣ ਵੀ ਤੁਹਾਡੀ ਕੋਈ ਪਰਿਵਾਰ ਦੇ ਵਿੱਚ ਨਹੀਂ ਕਹਿੰਦਾ ਵੀ ਇਹ ਛੱਡ ਖੜਾ, ਜਦੋਂ ਆਪਾਂ ਨੂੰ ਇਸ ਤੇ ਆਪਾਂ ਪੂਰੇ ਆ ਹੀ ਨਹੀਂ ਸਕਦੇ, ਵੀ ਤੂੰ ਆਪਦਾ ਕੰਮ ਹੀ ਕਰ ਲੈ ਹੋਰ ਕੋਈ?
ਨਹੀਂ ਜੀ, ਪਰਿਵਾਰ ਪਰਿਵਾਰ 'ਚ ਤਾਂ ਜੀ ਡਾਕਟਰ ਸਾਹਿਬ ਗਿੱਲ ਸਾਹਿਬ ਮੈਨੂੰ ਨਹੀਂ ਕਹਿੰਦਾ ਕੋਈ।
ਹੂੰ
ਮੈਨੂੰ ਸ਼ੌਂਕ ਹੈ, ਮੈਂ ਐਫ ਐਮ ਰੇਡੀਓ ਸਟੇਸ਼ਨ ਪਹਿਲਾਂ ਜਲੰਧਰ ਸੁਣਦਾ ਹੁੰਦਾ ਸੀਗਾ ਜੀ।
ਹੂੰ ਹੂੰ
ਸਭ ਤੋਂ ਵੱਧ ਲੋਕ ਗਾਥਾਵਾਂ ਰਣਜੀਤ ਕੌਰ ਔਰ ਮੁਹੰਮਦ ਸਦੀਕ ਜੀ ਨੇ ਜਲੰਧਰ ਰੇਡੀਓ ਸਟੇਸ਼ਨ ਦੀ ਗੱਲ ਕਰਦਾ, ਉੱਥੋਂ ਗਾਈਆਂ ਜੀ।
ਹੂੰ ਹੂੰ
ਉਸ ਤਰ੍ਹਾਂ ਵਿਚਾਰੀ ਪੰਜਾਬ ਦੀ ਕੋਇਲ ਸ਼੍ਰੀ ਗੁਰਮੀਤ ਬਾਵਾ ਜੀ ਨੂੰ
ਹੂੰ
ਕਾਫੀ ਸੁਣਿਆ ਜੀ ਮੈਂ ਰੇਡੀਓ ਸਟੇਸ਼ਨ ਤੋਂ, ਲੇਕਿਨ ਉਹ ਰਿਐਲਿਟੀ ਲੈ ਕੇ ਪ੍ਰੋਗਰਾਮ ਦੇਣ ਸਾਡੇ ਪਿੰਡਾਂ 'ਚ ਕਦੇ ਨਹੀਂ ਸਟੇਜ ਪ੍ਰੋਗਰਾਮ ਦੇਖਿਆ ਉਹਨਾਂ ਦਾ ਮੈਂ।
ਠੀਕ ਹੈ। ਹੂੰ
ਉਹ ਵੀ ਵਿਚਾਰੇ ਹੁਣ ਐਕਸਪਾਇਰ ਹੋ ਸਕੇ ਨੇ, ਇਸ ਦੁਨੀਆ ਤੇ ਨਹੀਂ। ਔਰ ਇੱਕ ਰੰਗਾ ਸਿੰਘ ਮਾਨ ਹੁੰਦਾ ਸੀ ਵਿਚਾਰਾ ਸਿੰਪਲ ਜਾਂ ਮੇਰੇ ਵਾਂਗੂ ਗਾਇਕ, ਉਹ ਵੀ ਤੂੰਬੀ ਨਾਲ ਉੱਥੇ ਜਲੰਧਰ ਦੇ ਵਿੱਚ ਸਟੂਡੀਓ ਚ ਆਉਂਦਾ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਜੀ ਮੈਂ ਐਫ ਐਮ ਨਾਲ ਮਤਲਬ ਹਲੇ ਵੀ ਸੁਣਦਾ ਐਫ ਐਮ ਨੂੰ, ਵਧੀਆ ਪ੍ਰੋਗਰਾਮ ਦਿੰਦਾ।
ਠੀਕ ਹੈ।
ਮੈਂ ਉਸ ਐਫ ਐਮ ਬਠਿੰਡਾ ਦਾ ਵੀ ਚੈਨਲ ਦਾ ਰੇਡੀਓ ਦਾ ਬਹੁਤ ਧੰਨਵਾਦ ਕਰਦਾ ਜੀ।
ਤੁਸੀਂ ਕਿਹੜੇ ਕਲਾਕਾਰ ਤੋਂ ਪ੍ਰਭਾਵਿਤ ਹੋ ਕੇ ਇਸ ਲਾਈਨ ਦੇ ਵਿੱਚ ਆਏ?
ਮੈਂ ਜੀ ਉੱਨੀ ਸੌ ਸ਼ਾਇਦ ਅਠੱਤਰ ਉਨਾਸੀ ਦੇ ਵਿੱਚ ਗੁਦਰਾਣਾ ਦੇ ਵਿੱਚ ਕੁਲਦੀਪ ਮਾਣਕ ਸਾਹਿਬ ਗੁਲਸ਼ਨ ਕੋਮਲ ਜੀ ਨਾਲ ਆਏ ਸੀ ਔਰ ਉਸ ਟਾਈਮ ਦੇ ਵਿੱਚ ਇੱਕ ਐਲ ਪੀ ਗੀਤ, ਜਿਹਨੂੰ ਕਹਿੰਦੇ ਲੌਂਗ ਪਲੇ, ਲੰਮਾ ਸਮਾਂ ਤੱਕ ਚੱਲਣ ਵਾਲਾ ਐਲ ਪੀ।
ਹੂੰ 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 ਠੀਕ ਹੈ।
ਇੱਕ ਛੋਟਾ ਹੁੰਦਾ ਸੀ ਈ ਪੀ, ਅਰਲੀ ਪਲੇ, ਛੇਤੀ ਮੁੱਕਣ ਵਾਲਾ।
ਹੂੰ
ਐਲ ਪੀ ਗੀਤ ਮਾਣਕ ਸਾਹਿਬ ਦਾ ਇਨਕਲੂਡਿੰਗ ਹੈਡਿੰਗ ਜਿਹੜਾ ਸੀਗਾ ਮੇਨ ਛੇਤੀ ਕਰ ਸਰਵਣ ਬੱਚਾ ਦੇ ਨਾਂ ਤੇ ਆਇਆ ਸੀ, ਟਿੱਲੇ ਤੋਂ ਸੂਰਤ ਦੀ ਦੀ ਹੀਰ ਦੀ।
ਹੂੰ ਹੂੰ
ਇੰਨਾ ਬਲੈਕ ਬਲੈਕਮੇਲ ਹੋਇਆ ਕਿ ਕੰਪਨੀ ਤੋਂ ਮਾਲ ਨਹੀਂ ਤਿਆਰ ਹੋਇਆ ਔਰ ਇੱਕ ਕੋਕਾ ਕੋਲਾ ਰੰਗ ਦੀ ਕਾਰ ਦਿੱਤੀ ਸੀ ਮਾਣਕ ਸਾਹਿਬ ਨੂੰ, ਜੋ ਦੇਵ ਥਰੀਕਿਆਂ ਵਾਲੇ ਨੂੰ ਉਹਨੇ ਕਿਹਾ ਵੀ ਤੁਸੀਂ ਰੱਖੋ, ਪਹਿਲੀ ਜੜ ਤੁਸੀਂ ਹੋ, ਜਿਹੜੀ ਦੇਣ ਹੈ ਮੈਨੂੰ ਦੇਵ ਸਾਹਿਬ ਤੁਹਾਡੀ ਇਹ ਦੇਣ ਹੈ,
ਠੀਕ ਹੈ। ਹੂੰ ਠੀਕ ਹੈ।
ਮੈਂ ਤਾਂ ਕੁਝ ਵੀ ਨਹੀਂ ਹਾਂ।
ਹੂੰ
ਔਰ ਦੇਵ ਸਾਹਿਬ ਨੂੰ ਪਤਾ ਸੀ ਵੀ ਮਾਣਕ ਸਾਹਿਬ ਇੱਕ ਫੋਕ ਸਿੰਗਰ ਹੈ, ਬਹੁਤ ਵਧੀਆ। ਉਸ ਟਾਈਮ ਦੇ ਵਿੱਚ ਮਾਣਕ ਸਾਹਿਬ ਦੇ ਗੀਤ ਤਾਂ ਦੋ ਪਹਿਲਾਂ ਆਏ ਸੀਗੇ ਜੀ, ਖੱਟਣ ਗਿਆ ਨੇ ਕੀ ਖੱਟ ਲਿਆਂਦਾ, ਖੱਟ ਕੇ ਲਿਆਂਦੀ ਖੰਡ ਦੀ ਪੁੜੀ, ਜੀਜਾ ਅੱਖੀਆਂ ਨਾ ਮਾਰਵੇ ਮੈਂ ਕੱਲ ਦੀ ਕੁੜੀ, ਐਬੀ ਹੋ ਗਿਆ ਰਕਾਨੇ ਤੇਰੇ ਹਾਣ ਦਾ ਮੁੰਡਾ।
ਹੂੰ
ਸਤਿੰਦਰ ਵੀ ਬਾਜੀ ਨਾਲ ਸ਼ਾਇਦ ਇੱਕ ਈਪੀ ਰਿਕਾਰਡ ਹੋਇਆ ਸੀ।
ਰਿਕਾਰਡ ਹੋਇਆ ਸੀਗਾ।
ਉਸ ਤੋਂ ਬਾਅਦ ਸ਼੍ਰੀ ਆਪਣਾ ਕਣਕਵਾਲੀਆ ਸਾਹਿਬ ਦੀਆਂ ਦੋ ਕਲੀਆਂ ਰਿਕਾਰਡ ਹੋਈਆਂ, ਮਾਂ ਮਿਰਜੇ ਦੀ ਬੋਲਦੀ ਔਰ ਸੋਹਣੀ ਸੁੱਤੀ ਲਈ ਜਗਾ ਨੀ ਉੱਠ ਅੱਲੜ ਤੇ ਅਲਵੇਲੜੇ ਨੀ ਤੂੰ ਪਕੜ ਚਨਾ ਦਾ ਰਾਹ ਨੀ ਤੇਰਾ ਮਾਹੀ ਵਿੱਚ ਉਡੀਕਦੀ, ਦੋ ਈਪੀ ਗੀਤ ਦੇ ਵਿੱਚ ਆਈਆਂ ਸੀਗੀਆਂ ਜੀ ਕਲੀਆਂ।
ਹਾਂ। ਹੂੰ ਹੂੰ
ਉਸ ਤੋਂ ਬਾਅਦ ਜੀ ਦੇਵ ਥਰੀਕਿਆਂ ਵਾਲੇ ਨਾਲ ਉਹਨਾਂ ਦੀ ਮੁਲਾਕਾਤ ਹੋਈ, ਫਿਰ ਤਾਂ ਚੱਲ ਸੋ ਚੱਲ, ਉਹਦੇ ਨਾਲ ਐਗਰੀਮੈਂਟ ਹੀ ਹੋ ਗਿਆ ਸੀਗਾ ਜੀ, ਜਿੱਥੇ ਕਿਹਾ ਹੈ ਉਹਦਾ ਪਿੰਡ ਥਰੀਕੇ ਸੁਣੀਦਾ, ਜਿੱਥੇ ਬਸਦਾ ਮਾਨਕ ਯਾਰ ਬੇਲੀ, ਉੱਥੇ ਹੀ ਰਹਿਣ ਲੱਗ ਗਏ ਸੀ ਮਾਣਕ ਸਾਹਿਬ ਜਦੋਂ ਐਗਰੀਮੈਂਟ ਸੀ ਉਹਨਾਂ ਨਾਲ।
ਨੇ ਤੁਸੀਂ ਐਗਰੀਮੈਂਟ ਦੀ ਗੱਲ ਕੀਤੀ ਹੈ, ਕੀ ਤੁਸੀਂ ਫਿਰ ਲਗਭਗ ਉਹਨਾਂ ਨੂੰ ਮਿਲਦੇ ਹੀ ਰਹਿੰਦੇ ਸੀ ਵੀ ਤੁਹਾਨੂੰ ਇੰਨੀ ਜਾਣਕਾਰੀ ਹੈ ਇਹਨਾਂ ਬਾਰੇ?
ਹਾਂਜੀ, ਉਹਨਾਂ ਨੂੰ ਉਹਨਾਂ ਨੂੰ ਜੀ ਮੈਂ ਤਿੰਨ ਸਾਈਕਲ ਤੋੜ ਤੇ ਉਹਨਾਂ ਦੇ ਗੋਡੀ ਹੱਥ ਲਾਉਂਦਾ ਸੀ। ਸੂਬਾ ਖੇੜਾ ਕਾਕਾ ਸਿੰਘ ਇੱਕ ਮੋਟੀ ਫਾਰਮ ਹੈ, ਬਹੁਤ ਨੱਬੇ ਕਿੱਲਿਆਂ ਦੇ ਮਾਲਕ ਹੈ, ਸਿਰ ਕੱਢ ਬੰਦਾ ਹੈ ਜੀ ਇੱਕ ਸੂਬੇ ਖੇੜੇ ਦਾ ਕਾਕਾ ਸਿੰਘ, ਕਿਸਾਨ ਹੈ ਬਹੁਤ ਵੱਡਾ, ਬਾਗ ਨੇ ਉਹਦੇ ਖੇਤਾਂ ਦੇ ਅੰਦਰ।
ਹੂੰ ਠੀਕ ਹੈ। ਠੀਕ ਹੈ। ਹੂੰ
ਉਹਦੇ ਵਿਆਹ ਦੇ ਵਿੱਚ ਮਾਣਕ ਸਾਹਿਬ ਆਏ ਸੀ ਤੇ ਪਿਛਲੇ ਪਾਸੇ ਉਹਨਾਂ ਦੀ ਕੋਠੀ 'ਚ ਮੂਹਰਲੇ ਪਾਸੇ ਤਾਂ ਉਹਨਾਂ ਦੇ ਗੈਸਟ ਸੀ ਜਿਹੜੇ ਆਏ ਸੀ ਰਿਸ਼ਤੇਦਾਰ, ਔਰ ਆਡੀਅੰਸ ਸੀ ਬਾਹਰ ਬੈਠੀ, ਬੈਠਕ ਦੇ ਨਾਲ ਹੀ ਚੌਂਤਰਾ ਸੀ ਦਰਵਾਜ਼ੇ ਦੇ ਨਾਲ ਜੀ ਕਾਕਾ ਸਿੰਘ ਦੇ।
ਹੂੰ
ਤੇ ਪਿਛਲੇ ਪਾਸੇ ਕੋਠੀ ਦੇ ਵਿੱਚ ਆਪਣੀਆਂ ਲੱਤਾਂ ਸਰੋਂ ਦਾ ਤੇਲ ਪਾ ਕੇ ਇੱਕ ਪ੍ਰਾਂਤੀ ਦੇ ਵਿੱਚ ਮਾਣਕ ਸਾਹਿਬ ਹੈ ਲੇਸੀ ਆਂਦਾ ਸੀ।
ਹੂੰ
ਉੱਥੇ ਜਾ ਕੇ ਉਹਨਾਂ ਦੀਆਂ ਮੈਂ ਦਸ ਮਿੰਟ ਲੱਤਾਂ ਘੁੱਟੀਆਂ ਤੇ ਔਰ ਉਹਨਾਂ ਨੂੰ ਮਾਲਿਸ਼ ਕੀਤੀ ਤੇ ਅਸਲਾਮ ਅਲੈਕਮ ਵਾਲੇਕਮ ਸਲਾਮ ਕਹਿ ਕੇ ਉਹਨਾਂ ਨੂੰ ਉਹ ਕੀਤਾ, ਕਿਉਂਕਿ ਮੈਂ ਤਾਂ ਇੱਕ ਕਿਸਾਨ ਆ, ਲੇਕਿਨ ਉਹਨਾਂ ਦੀ ਜਿਹੜੀ ਲੈਂਗੁਏਜ ਸੀ ਉਹ ਮਤਲਬ ਇਸ ਸਾਈਡ ਤੋਂ ਥੋੜੀ ਜਿਹੀ ਹੈ, ਇਹ ਵੀ ਪਰਮਾਤਮਾ ਦਾ ਨਾਮ।
ਠੀਕ ਠੀਕ ਹੈ।
ਉਹ ਉਹ ਕਹਿੰਦੇ ਸੀ ਨਾ ਸਲਾਮ ਅਲੈਕਮ, ਕਹਿੰਦੇ ਵਾਲੇਕਮ ਸਲਾਮ, ਜਿਵੇਂ ਸਤਿ ਸ੍ਰੀ ਅਕਾਲ ਗੁਰ ਪ੍ਰਕਾਰ ਸਤਿ ਸ੍ਰੀ ਅਕਾਲ ਇੱਕੋ ਹੀ ਚੀਜ਼ ਹੈ ਜੀ।
ਹਾਂ ਹੂੰ ਬਿਲਕੁਲ ਠੀਕ ਹੈ। ਕੋਈ ਉਹਨਾਂ ਦਾ ਲੋਕ ਤੱਤ?
ਲੋਕ ਤੱਤ ਹੋ ਜਾਂਦਾ ਜੀ, ਲੋਕ ਤੱਤ ਪੇਸ਼ ਕਰਦੇ ਆ। ਹਮ ਮੁੱਛ ਫੁੱਟੇਂਦੇ ਗੱਭਰੂ ਇੱਕ ਫੁੱਟਦੀਆਂ ਨਾਰਾਂ, ਸਿੰਘ ਫੁੱਟੇਂਦੇ ਵੜ ਕੇ ਨਿਤ ਮਾਰਨ ਮਾਰਾ।
ਗਲਾ ਥੋੜਾ ਚੱਲ ਨਹੀਂ ਰਿਹਾ ਜੀ, ਸਿਆਲ ਆ ਗਿਆ।
ਹੂੰ ਹੂੰ
ਮੈਂ ਤੁਹਾਡੀ ਰਿਕੁਐਸਟ ਤਾਂ ਹੀ ਕੀਤੀ ਸੀ, ਉੱਥੋਂ ਤੱਕ ਮੈਂ ਨਹੀਂ ਪਹੁੰਚ ਸਕਦਾ ਕਿਉਂਕਿ ਗਲਾ ਆਹ ਪਰਾਲੀ ਦੀ ਪ੍ਰਦੂਸ਼ਣ ਨੇ ਹਰੇਕ ਦਾ ਡੈਡ ਕਰ ਰੱਖਿਆ ਜੀ।
ਨਹੀਂ, ਉਹ ਤਾਂ ਸਾਰਿਆਂ ਦੇ, ਹਾਂ ਹਾਂ ਬਿਲਕੁਲ ਸਹੀ ਹੈ, ਸਹੀ।
ਇਹ ਤਾਂ ਮੰਨਦੇ ਹੋ ਤੁਸੀਂ ਅੱਜ ਦੀ ਤਰੀਕ ਦੇ ਵਿੱਚ ਜੀ।
ਅੱਜ ਦੀ ਤਰੀਕ 'ਚ ਗਲੇ ਵੈਸੇ ਖਰਾਬ ਹੈ, ਫਿਰ ਵੀ ਤੁਹਾਡੀ ਆਵਾਜ਼ ਬਹੁਤ ਵਧੀਆ ਲੱਗ ਰਹੀ ਹੈ ਸਾਨੂੰ ਤਾਂ।
ਹਾਂਜੀ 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 ਹਾਂ ਹਾਂਜੀ ਹਾਂ ਹਾਂਜੀ। ਮੇਰੀ ਬਾਹਠ ਸਾਲ ਦੀ ਉਮਰ ਹੋ ਗਈ ਜੀ, ਪੈਨਸ਼ਨ ਲੈਣਾ, ਲੇਕਿਨ ਬਾਹਠ ਸਾਲ ਦੇ ਵਿੱਚ ਵੀ ਹੁਣ ਵੀ ਕੋਈ ਸਿੰਗਰ ਆਵੇ, ਮੇਰਾ ਗਲਾ ਚੱਲਦਾ ਹੋਵੇ, ਮੈਂ ਵਧੀਆ ਗਾ ਸਕਦਾ, ਮੈਨੂੰ ਮਾਣ ਹੈ ਇਸ ਚੀਜ਼ ਦਾ।
ਹਾਂ ਹਾਂ ਹੂੰ ਨਹੀਂ, ਬਹੁਤ ਵਧੀਆ ਤੁਹਾਡੀ ਆਵਾਜ਼ ਆ, ਤੁਸੀਂ ਕਈ ਕਲਾਕਾਰਾਂ ਦੇ ਭੁਲੇਖੇ ਪਾਉ।
ਹਾਂਜੀ ਹਾਂਜੀ
ਕੋਈ ਸਦੀਕ ਦਾ ਸੁਣਾ ਦਿਓ ਤੁਸੀਂ।
ਹਾਂਜੀ। ਲਾ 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 ਹੋ ਗਈ ਖਾੜਾ ਗਿਆ ਹੱਲ ਸੀ, ਘਰੋਂ ਘਰੀ ਤੌਰ ਤੇ ਸੁੱਚਾ ਤੇ ਮੱਲ ਸੀ, ਵਿੱਚ ਬਹਿ ਗਏ ਬੰਦੇ ਕੁਝ ਜ਼ਿੰਮੇਵਾਰ ਸੀ, ਸ਼ੁਰੂ ਹੋ ਗਈ ਫੇਰ ਤੋਂ ਦੁੱਲੇ ਦੀ ਵਾਰ ਸੀ। ਸੁੱਚੇ ਨੇ ਗਮੰਤਰੀ ਨੂੰ ਦਿੱਤਾ ਨੋਟ ਸੀ, ਓ ਸੁੱਚੇ ਨੇ ਗਮੰਤਰੀ ਨੂੰ ਦਿੱਤਾ ਨੋਟ ਸੀ, ਮੱਲ ਨੇ ਕਸੂਤੇ ਮੌਕੇ ਮਾਰੀ ਚੋਟ ਸੀ। ਸਿੰਘਾਂ ਨਾਲ ਵੀਰੋ ਲੈ ਕੇ ਲੰਗੀ ਪਾਣੀ ਨੂੰ, ਮੈਂ ਨਾਗ ਨਾ ਵਸਾਊ ਕਰ ਵੀਰੋ ਰਾਣੀ ਨੂੰ। ਹੈ ਤਾਂ ਕੋਈ ਆਵੇ ਸਾਹਮਣੇ ਮੈਦਾਨ 'ਚ, ਮਾਨੇ ਜੇ ਕੋਈ ਪੁੱਤ ਜੰਮਿਆ ਜਹਾਨ 'ਚ। ਸੁਣ ਕੇ ਅੱਗ ਲੱਗ ਗਈ ਸਰੀਰ ਨੂੰ, ਓ ਸੁਣ ਕੇ ਅੱਗ ਲੱਗ ਗਈ ਸਰੀਰ ਨੂੰ, ਚੜ ਗਿਆ ਕਰੋਧ ਸੁੱਚੇ ਸੂਰਵੀਰ ਨੂੰ। ਗੁੱਸੇ 'ਚ ਵਗਾ ਕੇ ਬਣਾ ਕੇ ਸਮਾਰਿਆ, ਸੂਰਮੇ ਨੇ ਫੇਰ ਮੱਲ ਨੂੰ ਵਗਾਰਿਆ। ਮੈਂ ਡਾਕਟਰ ਸਾਹਿਬ ਤੁਹਾਡਾ ਔਰ ਤੁਹਾਡੇ ਚੈਨਲ ਦਾ ਔਰ ਭਾਈ ਸਾਹਿਬ ਦਾ, ਤੁਹਾਡੇ ਨਾਲ ਆਏ ਪਤਵੰਤੇ ਸੱਜਣਾ ਦਾ ਆਪਣੇ ਵੱਲੋਂ ਤਹਿ ਦਿਲੋਂ ਰਿਣੀ ਹਾਂ, ਔਰ ਤੁਹਾਡਾ ਤੁਹਾਡੇ ਪਰਿਵਾਰ ਦਾ ਪਰਮਾਤਮਾ ਤੰਦਰੁਸਤੀਆਂ ਬਖਸ਼ੇ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂ, ਇਹ ਸਨ ਸੀ ਗੁਰਤੇਜ ਸਿੰਘ ਸੁਖਚੈਨ ਤੋਂ, ਜਿਨ੍ਹਾਂ ਨੂੰ ਮਾਨਕ ਦੇ ਨਾਂ ਦੇ ਨਾਲ ਇੱਥੇ ਬਹੁਤ ਜਾਣਿਆ ਜਾਂਦਾ, ਪਰ ਗਰੀਬੀ ਦੇ ਕਾਰਨ ਇਹ ਜਿੱਥੋਂ ਤੱਕ ਇਹਨਾਂ ਨੂੰ ਪਹੁੰਚਣਾ ਚਾਹੀਦਾ ਸੀਗਾ ਇਹ ਪਹੁੰਚ ਨਹੀਂ ਸਕੇ। ਦੁਬਾਰਾ ਫੇਰ ਕਿਸੇ ਹੋਰ ਇਸ ਤਰ੍ਹਾਂ ਦੀ ਸ਼ਖਸੀਅਤ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਦਿਓ ਆਗਿਆ, ਧੰਨਵਾਦ।